ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ। ਅੱਜ ਹੈਗਾ ਜੀ ਦਿਨ ਵੀਰਵਾਰ, ਆਪਣਾ 8 ਫਰਵਰੀ, ਤੇ ਇੱਧਰ ਜੀ ਸਵੇਰ ਦਾ ਟਾਈਮ ਹੈ, 8, 7:45 ਦਾ, 8 ਕੁ ਵਜੇ ਦਾ ਟਾਈਮ ਹੈਗਾ। ਬ੍ਰੇਕਫਾਸਟ ਬਣਾ ਦਿੱਤਾ ਬੇਟੇ ਦਾ ਤੇ ਉਹਦਾ ਟਿਫਨ ਵੀ ਤਿਆਰ ਕਰਤਾ, ਬ੍ਰੇਕਫਾਸਟ ਵੀ ਖਵਾਤਾ ਉਹਨੂੰ, ਲੰਚ ਵੀ ਦੇਤਾ ਮਤਲਬ ਟਿਫਨ 'ਚ। ਤੇ ਰਾਤ ਦੀ ਦਾਲ ਹੈ, ਇਹਨੂੰ ਆਪਾਂ ਛੋਟੀ ਕੜਾਹੀ ਦੇ ਵਿੱਚ ਕੱਢ ਦਿੰਦੇ ਹਾਂ। ਤੇ ਸਵੇਰੇ ਸਵੇਰੇ ਬਹੁਤ ਜ਼ਿਆਦਾ ਖਲਾਰਾ ਹੁੰਦਾ, ਸਵੇਰੇ ਸਵੇਰੇ ਸਾਰੇ ਪਾਸੇ ਭਾਜੜਾਂ ਪਈਆਂ ਹੁੰਦੀਆਂ ਨੇ। ਤੇ ਆਹ ਹੈਗਾ ਜੀ ਬਾਹਰ ਦਾ ਵਿਊ। ਬਸ ਹੁਣ ਆਟੋ ਵਾਲਾ ਆਉਣ ਵਾਲਾ ਹੀ ਹੈ, ਫਿਰ ਸਕੂਲ ਚਲਾ ਜਾਏਗਾ। ਤੇ ਹੁਣ ਮੈਂ ਨਾਲ ਦੀ ਨਾਲ ਹੀ ਸਾਰੇ ਕੰਮ ਕਰਾਂਗੀ। ਵੇਲਾ ਕਰ ਲਿਆ, ਦਾਲ ਕੜਾਹੀ 'ਚ ਪਾਤੀ ਹੈ ਤੇ ਉੱਧਰ ਚਾਹ ਰੱਖੀ ਹੋਈ ਸੀ। ਤਾਂ ਨਹਾ ਨੂਹ ਕੇ ਆਵਾਂਗੀ ਪਹਿਲਾਂ ਤਾਂ। ਲੋ ਜੀ, ਮੈਂ ਸਫਾਈ ਵਗੈਰਾ ਸਾਰੀ ਕਰ ਲਈ ਹੈ। ਤੇ ਬਸ ਹੁਣ ਮੈਂ ਨਹਾ ਕੇ ਵੀ ਆ ਗਈ ਹਾਂ। ਤੇ ਹੁਣ ਮੈਂ ਚੱਲੀ ਹਾਂ ਜੀ ਕੋਠੇ 'ਤੇ ਆਪਣੀ ਚਾਹ ਲੈ ਕੇ। ਤੇ ਆਹ ਦੇਖੋ ਜੀ, ਧੁੱਪ ਬਹੁਤ ਸੋਹਣੀ ਚੜ੍ਹੀ ਹੋਈ ਹੈ, ਹਵਾ ਵੀ ਚੱਲਦੀ ਰਹਿੰਦੀ ਹੈ ਤੇਜ਼ ਤੇਜ਼ ਕਾਫੀ। ਤੇ ਧੁੱਪ ਵੀ ਹੁੰਦੀ ਹੈ ਤੇ ਹਵਾ ਵੀ ਹੁੰਦੀ, ਹੁਣ ਦੋਨੋਂ ਹੀ ਕੰਮ ਇਕੱਠੇ, ਗਰਮੀ ਵੀ ਤੇ ਠੰਡ ਵੀ। ਤੇ ਆਹ ਦੇਖੋ ਜੀ, ਜਿਹੜਾ ਸਾਡੇ ਪਿੱਛੇ ਪਲਾਟ ਸੀ, ਕੂੜਾ ਕਾੜਾ ਸੁੱਟਦੇ ਸੀ ਅਸੀਂ, ਇਸ ਤੋਂ ਸਫਾਈ ਹੋ ਗਈ ਹੈ, ਹੁਣ ਬਣਾਉਣ ਲੱਗੇ ਆ। ਉਹ ਪਿਛਲਿਆਂ ਨੇ ਲਿੱਤਾ, ਉਹਨਾਂ ਦੇ ਨਾਲ ਹੀ ਕੰਧ ਲੱਗਦੀ ਸੀਗੀ, ਜਿੱਦਾਂ ਸਾਡੀ ਵੀ ਕੰਧ ਹੀ ਲੱਗਦੀ ਹੈ ਨਾਲ, ਤੇ ਉਹਨਾਂ ਦੀ ਵੀ ਉਹਨਾਂ ਨੇ ਲੈ ਲਿਆ, ਸਾਡੇ ਗੁਆਂਢੀਆਂ ਨੇ। ਤੇ ਹੁਣ ਜੀ ਮੈਂ ਆ ਗਈ ਹਾਂ ਨੀਚੇ। ਤੇ ਹੁਣ ਜੀ ਮੈਂ ਬਣਾਵਾਂਗੀ ਸਬਜ਼ੀ। ਪਾਲਕ ਕੱਟ ਕੇ ਰੱਖੀ ਹੋਈ ਸੀ ਫਰਿੱਜ ਦੇ ਵਿੱਚ, ਆਲੂ ਵੀ ਕੱਟ ਕੇ ਰੱਖ ਗਈ ਸੀ ਪਾਣੀ ਦੇ ਵਿੱਚ ਪਾ ਕੇ। ਤੇ ਹੁਣ ਪਹਿਲਾਂ ਮੈਂ ਸਬਜ਼ੀ ਨੂੰ ਤੜਕਾ ਲਾਵਾਂਗੀ, ਫਿਰ ਬਸ ਥੋੜ੍ਹੇ ਜਿਹੇ ਭਾਂਡੇ ਨੇ, ਭਾਂਡੇ ਮਾਂਜਾਂਗੀ ਫਿਰ।
ਕੜਾਹੀ ਰੱਖ ਦਿੱਤੀ ਹੈ ਤੇ ਗੈਸ ਨੂੰ ਔਨ ਕਰਕੇ ਤੇ ਹੁਣ ਬਸ ਥੋੜ੍ਹੀ ਜਿਹੀ ਕੜਾਹੀ ਗਿੱਲੀ ਹੈ, ਸੁੱਕ ਲਊਗੀ, ਫਿਰ ਆਪਾਂ ਤੇਲ ਪਾ ਦਾਂਗੇ ਇਹਦੇ 'ਚ। ਲਓ ਜੀ, ਹੁਣ ਮੈਂ ਸਬਜ਼ੀ ਨੂੰ ਤੜਕਾ ਲਾ ਦਿੱਤਾ, ਟਮਾਟਰ ਵਗੈਰਾ, ਅਦਰਕ ਉਦਰਕ, ਹਰੀਆਂ ਮਿਰਚਾਂ ਜਿਹੜੀ ਵੀ ਪਾਣੀਆਂ ਸੀ ਪਾ ਕੇ, ਲੂਣ ਮਿਰਚ ਪਾ ਕੇ ਆਪਾਂ ਮਸਾਲਾ ਤਿਆਰ ਕਰ ਲਿਆ। ਤੇ ਹੁਣ ਆਪਾਂ ਜੀ ਆਲੂ ਤੇ ਪਾਲਕ ਧੋ ਕੇ ਰੱਖੇ ਸੀ, ਉਹ ਵਿੱਚ ਪਾ ਦਾਂਗੇ। ਤੇ ਇੱਧਰ ਆਪਣੀ ਸਬਜ਼ੀ ਬਣੂਗੀ ਤੇ ਉੱਧਰ ਮੈਂ ਭਾਂਡੇ ਧੋ ਲਾਂਗੀ ਨਾਲ। ਆਲੂ ਪਾਲਕ ਦੀ ਭੁਰਜੀ ਹੈ ਇਹ, ਸਿੰਪਲ ਤਰੀਕੇ ਨਾਲ ਹੀ ਬਣਾਈ ਹੈ ਮੈਂ। ਮੈਂ ਸਿੰਪਲ ਹੀ ਬਣਾਉਂਦੀ ਹੁੰਦੀ ਹਾਂ, ਬਸ ਅਦਰਕ ਤੇ ਟਮਾਟਰ ਤੇ ਹਰੀ ਮਿਰਚ ਹੀ ਪਾਉਂਦੀ ਹਾਂ ਮੈਂ ਇਹਦੇ ਵਿੱਚ। ਸਾਨੂੰ ਇੱਦਾਂ ਹੀ ਆਲੂ ਪਾਲਕ ਦੀ ਭੁਰਜੀ ਵਧੀਆ ਲੱਗਦੀ ਹੈ। ਤੇ ਕਾਫੀ ਜ਼ਿਆਦਾ ਪਾਣੀ ਛੱਡਤਾ ਸੀ ਪਾਲਕ ਨੇ। ਤੇ ਇੱਧਰ ਜੀ ਮੈਂ ਆਟੇ ਵਾਲੀ ਡਰੰਮੀ ਵੀ ਵੇਲੀ ਕਰ ਲਈ ਹੈ, ਇਹਨੂੰ ਵੀ ਧੋ ਕੇ ਨਾ ਉੱਪਰ ਧੁੱਪੇ ਸੁੱਕਣੇ ਪਾ ਦਾਂਗੀ। ਆਟਾ ਕੱਢ ਲਿਆ ਮੈਂ ਪਰਾਤ ਦੇ ਵਿੱਚ। ਤੇ ਇੱਧਰ ਆਪਣੀ ਦੇਖੋ ਜੀ ਸਬਜ਼ੀ ਨੇ ਕਿੰਨਾ ਪਾਣੀ ਛੱਡ ਦਿੱਤਾ ਪਾਲਕ ਨੇ। ਤੇ ਬਾਕੀ ਸਾਰਾ ਆਪਣਾ ਕੰਮ ਨਿਬੜਿਆ ਹੋਇਆ। ਪਿਆਜ਼ ਵੀ ਨਾ ਆਏ ਹੋਏ ਨੇ, ਇਹਨਾਂ ਨੂੰ ਵੀ ਟੋਕਰੀ 'ਚ ਪਾਵਾਂਗੀ ਮੈਂ। ਤੇ ਆ ਗਿਆ ਜੀ ਆਪਣਾ ਛੋਟੂ ਕਾਕਾ।
ਕੁੱਟ ਵੀ ਪਈ ਸੀ।
ਪਲੇਵੇ 'ਚੋਂ ਆ ਗਿਆ ਪੜ੍ਹ ਕੇ 12:30 ਵਜੇ ਦਾ। ਘਰ ਜਾਂਦਾ ਹੀ ਨਹੀਂ ਹੈ, ਬੜੀ ਸ਼ਾਮ ਨੂੰ ਇਹਨੂੰ ਬੜੀ ਮੁਸ਼ਕਿਲ ਨਾਲ ਛੱਡੀਦਾ ਘਰ। ਇੱਥੇ ਹੀ ਖਾਂਦਾ ਪੀਂਦਾ, ਇੱਥੇ ਹੀ ਖੇਡੂਗਾ, ਸਾਡੇ ਘਰ 'ਚ ਜਾਂ ਨਾਲ ਦੇ ਗੁਆਂਢੀਆਂ ਦੇ ਘਰੇ।
ਅੱਖਾਂ ਤੇ ਟੋਪੀ ਉੱਪਰ ਕਰ ਆਪਣੀ।
ਆਹ ਦੇਖੋ ਜੀ, ਹੁਣ ਡਾਂਸ ਕਰ ਕਰਕੇ ਦਿਖਾ ਰਿਹਾ।
ਓਏ ਇੱਧਰ ਆ।
ਉਰੇ ਆ, ਫੋਟੋ ਖਿੱਚਦੇ।
ਚੱਲ ਨੱਚ, ਬੱਲੇ ਬੱਲੇ, ਸਿੱਧੂ ਮੂਸੇਵਾਲਾ ਗਾਣੇ ਤੇ ਨੱਚ।
5 ਸਾਲਾਂ ਦਾ ਹੈ।
ਹਾਂ, ਸਿੱਧੂ ਮੂਸੇਵਾਲਾ।
ਕਿਹਦਾ ਗਾਣਾ? ਹਾਂ, ਸਿੱਧੂ।
ਬਾਈ ਸਿੱਧੂ ਮੂਸੇਵਾਲਾ।
ਲੋ ਜੀ, ਮੈਂ ਨਾ ਹੁਣ ਸਬਜ਼ੀ ਵਗੈਰਾ ਬਣ ਗਈ ਸੀ, ਭਾਂਡੇ ਭੁੰਡੇ ਧੋਣ ਤੋਂ ਬਾਅਦ ਕੋਠੇ 'ਤੇ ਚਲੀ ਗਈ ਸੀ। ਫਿਰ ਮੈਂ ਗਾਜਰਾਂ ਪਈਆਂ ਸੀ, ਉਹ ਵੀ ਕੱਟ ਕੇ ਲਿਆਂਦੀਆਂ ਥੱਲੇ, ਮੂਲੀਆਂ ਸੀਗੀਆਂ, ਉਹ ਵੀ ਕੱਟਤੀਆਂ ਨੇ। ਮੂਲੀਆਂ ਦੀ ਭੁਰਜੀ ਬਣਾ ਕੇ ਰੱਖ ਦਾਂਗੀ, ਪੱਤੇ ਪਏ ਹੋਏ ਸੀ। ਤੇ ਆਟੇ ਵਾਲੀ ਡਰੰਮੀ ਵੀ ਧੋ ਕੇ ਸੁੱਕਣੇ ਪਾਤੀ ਹੈ ਧੁੱਪੇ। ਤੇ ਇੱਥੋਂ ਸਫਾਈ ਵੀ ਕਰ ਦਿੱਤੀ ਹੈ, ਕੋਠੇ 'ਤੇ ਧੋਤੀ ਸੀ ਡਰੰਮੀ ਮੈਂ। ਆਹ ਦੇਖੋ ਜੀ, ਇੱਥੋਂ ਵੀ ਸਫਾਈ ਕਰਤੀ ਪਰਨਾਲੇ ਕੋਲੋਂ। ਤੇ ਧੁੱਪ ਬਹੁਤ ਸੋਹਣੀ ਹੈ, ਜਿੰਨੀ ਸੋਹਣੀ ਧੁੱਪ ਹੈ ਉਨੀ ਤੇਜ਼ ਹਵਾ ਵੀ ਨਾਲ ਹੈਗੀ ਹੈ। ਪਰ ਠੀਕ ਲੱਗਦਾ ਪਿਆ ਮੌਸਮ, ਕਿਉਂਕਿ ਜਦੋਂ ਧੁੱਪ ਹੁੰਦੀ ਹੈ ਫਿਰ ਹਵਾ ਦਾ ਇੰਨਾ ਘੱਟ ਹੀ ਅਸਰ ਹੁੰਦਾ। ਤੇ ਵਧੀਆ ਲੱਗਦਾ ਮੌਸਮ ਸਾਰਾ ਖੁੱਲ੍ਹਾ ਖੁੱਲ੍ਹਾ ਨਾ, ਜਦੋਂ ਧੁੱਪ ਦਾ ਇੱਦਾਂ ਦਾ ਮੌਸਮ ਖੁੱਲ੍ਹਾ ਖੁੱਲ੍ਹਾ ਹੋ ਜਾਂਦਾ। ਬੱਦਲ ਨੀਲੇ ਨੀਲੇ ਬਹੁਤ ਸੋਹਣੇ ਲੱਗਦੇ। ਤੇ ਆਹ ਦੇਖੋ ਜੀ, ਹੁਣ ਥੱਲੇ ਖੜ੍ਹ ਕੇ ਡਾਂਸ ਕਰਦਾ ਪਿਆ, ਚਾਚੀ ਮੇਰੀ ਵੀਡੀਓ ਬਣਾਓ। ਮੈਂ ਫਿਰ ਕੋਠੇ ਤੋਂ ਬਣਾ ਰਹੀ ਹਾਂ ਵੀਡੀਓ। ਇਹਨੂੰ ਬੜਾ ਸ਼ੌਂਕ ਹੈ ਨੱਚਣ ਦਾ। ਸਿੱਧੂ ਮੂਸੇਵਾਲਾ ਗਾਣਾ ਲਾ ਦਿਓ ਚਾਚੀ ਮੈਨੂੰ। ਆਹ ਵੇਖੋ, ਥੱਲੇ ਖੜ੍ਹ ਕੇ ਡਾਂਸ ਕਰੀ ਜਾ ਰਿਹਾ।
ਲੋ ਜੀ, ਦੁਪਹਿਰ ਦੀ ਆਪਣੀ ਰੋਟੀ ਰੂਟੀ ਬਣ ਚੁੱਕੀ ਹੈ। 3:30, 4 ਵੱਜ ਗਏ ਨੇ, ਕਿਉਂਕਿ ਯੁਵਰਾਜ 3:30 ਆਉਂਦਾ ਹੈ ਘਰ। ਰੋਟੀ ਰੂਟੀ ਬਣਾਉਂਦੇ ਖਾਂਦੇ ਆ 4 ਕੁ ਵੱਜ ਜਾਂਦੇ ਨੇ। ਆਹ ਦੇਖ ਲਓ ਜੀ, ਇਹ ਸਵੇਰ ਦਾ ਇੱਥੇ ਹੀ ਹੈ, 12:30 ਵਜੇ ਦਾ। ਕਦੀ ਨਾਲ ਦੇ ਅੰਕਲ ਘਰ, ਕਦੀ ਇੱਥੇ। ਆਪਣੇ ਘਰ ਨਹੀਂ ਜਾ ਰਿਹਾ, ਨਾਨੀ ਆਵਾਜ਼ਾਂ ਮਾਰੀ ਜਾ ਰਹੀ, ਨਾ ਘਰੇ ਰੋਟੀ ਖਾਂਦਾ। ਇੱਥੇ ਪਹਿਲਾਂ ਮੇਰੇ ਨਾਲ ਖਾਧੀ ਹੈ ਰੋਟੀ, ਹੁਣ ਖਾਣੀ ਇੱਕ ਅੱਧੀ ਬੁਰਕੀ ਹੈ ਇਹਨੇ, ਬਿਸਕੁਟ ਵਗੈਰਾ ਟੋਫੀ ਟੋਫੀ ਖਾਈ ਜਾਣੀਆਂ ਨੇ।